ਤੁਸੀਂ ਇੱਕ ਵਾਰੀ ਆ ਕੇ ਦੇਖ ਜਾਂਦੇ ਹੋ, ਦੇਖ ਕੇ ਹੱਲ ਕਰਦੇ ਹੋ। ਕੱਲੇ ਵੋਟਾਂ ਵਾਲੇ ਆਉਂਦੇ ਹੋ, ਮੁੜ ਕੇ ਇੱਕ ਮਿੰਟ ਸਾਡੇ ਤਾਂ ਲੋਕਾਂ ਦੇ ਘਰਾਂ 'ਚ ਸੀਮੈਂਟ ਲਵਾਤਾ ਵੋਟਾਂ ਵਾਲੇ ਦਾ ਤੁਸੀਂ, ਮੁੜ ਕੇ ਅੱਜ ਪਾਣੀ ਫੇਰ ਆਈ ਜਾਂਦਾ। ਵੋਟਾਂ ਵਾਲੇ ਤਾਂ ਤੁਸੀਂ ਘਰਾਂ 'ਚ ਵੀ ਸੀਮੈਂਟ ਲਵਾਤਾ, ਮੁੜ ਕੇ ਤੁਸੀਂ ਗਲੀਆਂ ਨਹੀਂ ਦੇਖੀਆਂ। ਤੁਸੀਂ ਆ ਗਲੀ ਸਾਰੀ ਦੇਖ ਕੇ ਆਓ, ਤੁਸੀਂ ਕੋਈ ਇੱਕ ਘਰ ਦੇ ਵਿੱਚ ਜਾ ਕੇ ਦੇਖੋ, ਤੁਹਾਨੂੰ ਇੱਕ ਵੋਟ ਨਹੀਂ ਹੈ ਇਸ ਥਾਂ ਤੇ। ਤੁਸੀਂ ਜਿਹੜੀ ਗੱਲ ਤੇ ਕਿਹਾ ਸੀ ਵੀ ਅਸੀਂ ਖਰੇ ਉਤਰਾਂਗੇ, ਇਸ ਗੱਲੋਂ ਖਰੇ ਉਤਰੇ ਹੋ? ਅਸੀਂ ਬਾਹਰ ਹੈ, ਫਿਰ ਤੁਸੀਂ ਅੱਜ ਵੋਟਾਂ ਲੈਣ ਕਾਹਦੇ ਸਿਰ ਤੇ ਆਏ ਹੋ?
ਇਹ ਪੂਰੀ ਵੀਡੀਓ ਵੀ ਤੁਹਾਨੂੰ ਦਿਖਾਉਂਦੇ ਆ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਕਿ ਇਹ ਮੌੜ ਤੋਂ Aam Aadmi Party ਦੇ mla sukhveer maiser khana ਨੇ, ਜਿਹੜੇ ਆਪਣੇ ਪਾਰਟੀ ਦੇ ਉਮੀਦਵਾਰ ਗੁਰਮੀਤ ਖੁੱਡੀਆਂ ਦੇ ਵਾਸਤੇ ਚੋਣ ਪ੍ਰਚਾਰ ਕਰਨ ਗਏ ਸੀ, ਲੋਕਾਂ ਦੇ ਵਿੱਚ ਵੋਟਾਂ ਮੰਗਣ ਗਏ ਸੀ ਔਰ ਵੋਟਰਾਂ ਨੇ ਔਰ ਲੋਕਾਂ ਨੇ ਕਿਸ ਤਰੀਕੇ ਦੇ ਨਾਲ ਸੁਖਵੀਰ ਮਾਈਸਰ ਖਾਨਾ ਨੂੰ ਵਿਚਾਲੇ ਬਿਠਾ ਕੇ ਕਿਵੇਂ ਖਰੀਆਂ ਖਰੀਆਂ ਤੱਤੀਆਂ ਤੱਤੀਆਂ ਸੁਣਾਈਆਂ, ਉਹ ਤੁਹਾਨੂੰ ਦਿਖਾ ਰਹੇ ਹਾਂ। ਔਰ ਵੀਡੀਓ ਦੇ ਵਿੱਚ ਫੁੱਲ ਵੀਡੀਓ ਤੁਹਾਨੂੰ ਦਿਖਾਵਾਂਗੇ ਕਿ ਕੀ ਕੁਝ ਹੋਇਆ। ਔਰ ਨਾਲ ਹੀ ਨਾਲ ਤੁਸੀਂ ਦੇਖੋ ਕਿ ਐਮਐਲਏ ਸਾਹਿਬ ਦੇ ਕੋਲੇ ਕਿਸੇ ਗੱਲ ਦਾ ਕੋਈ ਜਵਾਬ ਹੀ ਹੈ ਨਹੀਂ। ਜਿਹੜੀਆਂ ਗੱਲਾਂ ਲੋਕ ਉਹਨਾਂ ਨੂੰ ਪੁੱਛ ਰਹੇ ਆ, ਕਿਸੇ ਵੀ ਗੱਲ ਦਾ ਐਮਐਲਏ ਸਾਹਿਬ ਦੇ ਕੋਲ ਜਵਾਬ ਹੈ ਨਹੀਂਗਾ। ਔਰ ਇੱਕ ਵਾਰੀ ਇਹ ਪਹਿਲਾਂ ਫੁੱਲ ਵੀਡੀਓ ਦੇਖ ਲਓ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ।
ਅਸੀਂ ਕੁਛ ਕਰੀ ਜਾਈਓ।
ਸਾਰੇ ਕਿਰਾਏ ਦੀ ਦੁਕਾਨਾਂ ਵਾਲੇ ਆ ਇੱਥੇ, ਜਿਹੜੀ ਮਾਰਕੀਟ ਹੈ ਕਿਉਂ? ਛੋਟੀ ਮਾਰਕੀਟ ਹੈ।
ਨਹੀਂ ਕਰ ਤੁਸੀਂ ਆਈ, ਤੁਸੀਂ ਆਈ ਦੇਖੋ ਵੀ ਅਸੀਂ ਕਰੀਏ ਕੀ।
ਨਾਰਮਲ ਗੱਲਬਾਤ ਹੋ ਰਹੀ ਹੈ, ਕੋਈ ਕੋਈ
ਇੱਕ ਮਿੰਟ,
ਕੋਈ ਗੱਲ ਨਹੀਂ, ਤੁਸੀਂ ਵੀਰੇ ਇੱਕ ਮਿੰਟ, ਤੁਸੀਂ ਇੱਕ ਵਾਰੀ ਆ ਕੇ ਦੇਖ ਜਾਂਦੇ ਹੋ, ਦੇਖ ਕੇ ਹੱਲ ਕਰਦੇ ਹੋ, ਹੱਲ ਕਰਦੇ ਹੋ।
ਡੰਡਾ ਜਿਹਾ ਮਾਰ ਜਾਂਦੇ ਆ, ਬੀੜੀ ਲਾ ਲੈਂਦੇ ਆ, ਸਾਡੀ ਗੱਲ ਹੀ ਨਹੀਂ ਭੋਲੇ ਬਾਈ ਨੂੰ ਅਸੀਂ ਕਹੂਗੇ।
ਕੱਲੇ ਵੋਟਾਂ ਵਾਲੇ ਆਉਂਦੇ ਹੋ, ਮੁੜ ਕੇ ਇੱਕ ਮਿੰਟ ਸਾਡੇ ਤਾਂ ਲੋਕਾਂ ਦੇ ਘਰਾਂ 'ਚ ਸੀਮੈਂਟ ਲਵਾਤਾ ਵੋਟਾਂ ਵਾਲੇ ਦਾ ਤੁਸੀਂ, ਮੁੜ ਕੇ ਅੱਜ ਪਾਣੀ ਫੇਰ ਆਈ ਜਾਂਦਾ।
ਨਿਕਲਦਾ ਪਾਣੀ ਫੇਰ ਆ ਗਿਆ।
ਅਸੀਂ ਕਿੱਥੇ ਜਾਵਾਂਗੇ?
ਰਾਤ ਨੂੰ ਤਿੰਨ ਵਜੇ ਦੇਖ ਕੇ ਗਿਆ ਨਹੀਂ ਵੀ ਢੱਕਣ ਚ ਪਾਣੀ ਤਾਂ ਨਹੀਂ ਆਉਂਦਾ ਜੀ।
ਵੋਟਾਂ ਵਾਲੇ ਤਾਂ ਤੁਸੀਂ ਘਰਾਂ 'ਚ ਵੀ ਸੀਮੈਂਟ ਲਵਾਤਾ, ਮੁੜ ਕੇ ਤੁਸੀਂ ਗਲੀਆਂ ਨਹੀਂ ਦੇਖੀਆਂ। ਤੁਸੀਂ ਆ ਗਲੀ ਸਾਰੀ ਦੇਖ ਕੇ ਆਓ, ਗਲੀ ਦਾ ਹਾਲ ਲੈ ਕੇ ਆਓ, ਘਰਾਂ 'ਚ ਜਾ ਕੇ ਦੇਖੋ ਕਿਵੇਂ ਸਮੈਲ ਮਾਰਦੀ ਹੈ।
ਆਹ ਹਾਲ ਗਲੀ ਦਾ ਨਾ ਇੰਨਾ ਬੁਰਾ ਹਾਲ ਹੈ।
ਫਲੱਸ਼ਾਂ ਨਹੀਂ ਚੱਲ ਰਹੀਆਂ, ਇੱਕ ਫਲੱਸ਼ ਨਹੀਂ ਚੱਲ ਰਹੀ। ਮੁਰਦਾਬਾਦ। ਤੁਸੀਂ ਇੱਕੋ ਇੱਕ ਘਰ ਦੇ ਵਿੱਚ ਜਾ ਕੇ ਦੇਖੋ, ਤੁਹਾਨੂੰ ਇੱਕ ਵੋਟ ਨਹੀਂ ਹੈ ਇਸ ਥਾਂ ਤੇ, ਜਿਹੜੀ ਤੁਹਾਡੀ ਕੰਡੀਸ਼ਨ ਰਹੀ ਹੈ ਇਸ ਟਾਈਮ। ਛੇ ਮਹੀਨੇ ਦੋ ਸਾਲ ਹੋ ਗਏ।
ਅਸੀਂ ਤੁਹਾਡੀ ਹਰੇਕ ਗੱਲ ਐਗਰੀ,
ਤੁਸੀਂ ਜਿਹੜੀ ਗੱਲ ਤੇ ਕਿਹਾ ਸੀ ਵੀ ਅਸੀਂ ਖਰੇ ਉਤਰਾਂਗੇ, ਇਸ ਗੱਲੋਂ ਖਰੇ ਉਤਰੇ ਹੋ?
ਅਸੀਂ ਸਹੁੰ ਲੱਗੇ ਡੇਰੇ ਜ਼ਿਆਦਾ ਅਸੀਂ ਲੜਦੇ ਆਂ। ਭੋਲੇ ਨੂੰ ਪੁੱਛ ਲਈ ਵੀ ਵੋਟਾਂ ਕਮਲ ਵਰਗਿਆਂ ਨੇ ਪਵਾਈਆਂ ਕਿ ਤੁਹਾਨੂੰ ਨਹੀਂ ਪਵਾਈਆਂ, ਠੀਕ ਹੈ? ਅਸੀਂ ਡੇਰੇ ਸਾਹਿਬ ਆਪ ਪਿਆਰ ਪੂਰੇ ਵੀ ਪਾਵਾਂਗੇ, ਨਾਲੇ ਅਸੀਂ ਤੁਹਾਨੂੰ ਮੰਨ ਪਰ ਪਰ ਪਤਾ ਕੀ ਗੱਲ ਹੈ ਯਾਰ,
ਅਸੀਂ ਕਰਨੈਲ ਕੋਲੇ ਖੁਦ ਗਏ, ਉਦੋਂ ਸਾਡੇ ਕਰਨੈਲ ਘਰ ਘਰ ਫਿਰਦਾ ਰਿਹਾ, ਤੇ ਹੁਣ ਮੁੜ ਕੇ ਨਾ ਉਹਨੇ ਦੇਖਿਆ ਕਿ ਸਾਡਾ ਬਾਹਰ ਇੱਕ ਵਾਰੀ ਤਾਂ ਆ ਕੇ ਦੇਖੇ ਵੀ ਇਹ ਕੀ ਹਿਸਾਬ ਨਾਲ ਰੋਟੀਆਂ ਖਾਣਗੇ।
ਉਹਦੇ ਕਰਨੈਲ ਆਇਆ, ਉਹਨੇ ਤਾਂ ਸਾਨੂੰ ਵੱਧ ਕੰਮ ਵਧਾ ਗਿਆ, ਵੱਧ ਕੰਮ ਵਧਾ ਗਿਆ।
ਕਰਨੈਲ ਨੇ ਇੱਕ ਵਾਰੀ ਆ ਕੇ ਸਾਨੂੰ ਦਰਸ਼ਨ ਹੀ ਨਹੀਂ ਦਿੱਤੇ। ਅਸੀਂ ਉਹਦੇ ਜਾ ਜਾ ਕੇ ਦਰਸ਼ਨ ਕਰਕੇ ਦੇਖ ਲਏ। ਪੁੱਠਾ ਬੋਲਦੇ ਆ ਉੱਤੋਂ ਦੀ ਵੀ ਅਸੀਂ ਕੀ ਕਰੀਏ, ਸਾਡੇ ਤੋਂ ਬਾਹਰ ਹੋ।
ਪਤਾ ਕੀ ਗੱਲ ਹੈ, ਐ ਨਹੀਂ ਕਹਿੰਦੇ ਅਸੀਂ, ਪਰ ਸਾਡੇ ਅਸੀਂ ਤੁਹਾਡੇ ਤੋਂ ਬਾਹਰ ਨਹੀਂ ਹੁੰਦੇ ਸੀ, ਪਰ ਅਸੀਂ
ਨਹੀਂ, ਅਸੀਂ ਬਾਹਰ ਹੈ, ਫਿਰ ਤੁਸੀਂ ਅੱਜ ਵੋਟਾਂ ਲੈਣ ਕਾਹਦੇ ਸਿਰ ਤੇ ਆਏ ਹੋ?
ਸਾਨੂੰ ਤਾਂ ਹਰੇਕ ਕਹਿੰਦਾ ਆਪ ਆਦਮੀ ਵੋਟਾਂ ਪਾਈਆਂ।
ਕੋਈ ਨਹੀਂ, ਇੱਕ ਪਰਸੈਂਟ ਵੀ ਨਹੀਂ, ਇੱਕ ਪਰਸੈਂਟ ਵੀ ਨਹੀਂ ਤੁਹਾਡੀ ਵੋਟ, ਇੱਕ ਪਰਸੈਂਟ ਵੀ ਨਹੀਂ ਇੱਥੇ।
ਤੂੰ ਲਾ, ਮੈਂ ਤਾਂ ਲਾ ਦੇ ਦੋ।
ਲਾਓ ਪਾਣੀ ਪਿਉਣ ਵਾਲੀ ਸਰਕਾਰ ਮੁਰਦਾਬਾਦ। ਤੁਸੀਂ ਘਰਾਂ 'ਚ ਪਾਣੀ ਆਉਂਦਾ ਦੇਖੋ, ਸੀਵਰੇਜ ਦਾ ਪਾਣੀ ਘਰਾਂ 'ਚ ਆਈ ਜਾਂਦਾ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ mla maiser khana ਜਿਹੜੇ ਆ ਉਹ ਕਿਵੇਂ ਲੋਕਾਂ ਦੇ ਵਿੱਚ ਘੁੱਗੂ ਬਣੇ ਬੈਠੇ ਆ ਔਰ ਉਹਨਾਂ ਨੂੰ ਕਿਸੇ ਵੀ ਗੱਲ ਦਾ ਜਿਹੜਾ ਉਹ ਜਵਾਬ ਲੋਕਾਂ ਦਾ ਨਹੀਂ ਆ ਰਿਹਾ। ਲੋਕ ਵਾਰ-ਵਾਰ ਪੁੱਛ ਰਹੇ ਨੇ ਕਿ ਸਾਡੀਆਂ ਇਹਨਾਂ ਜਿਹੜਾ ਮੁਸੀਬਤਾਂ ਦਾ ਹੱਲ ਕਿਉਂ ਨਹੀਂ ਕੀਤਾ ਜਾ ਰਿਹਾ। ਇੱਕ ਵਾਰੀ ਕਹਿੰਦੇ ਤੁਸੀਂ ਵੋਟ ਮੰਗਣ ਆਏ, ਦੁਬਾਰਾ ਤੁਸੀਂ ਬੌੜੇ ਨਹੀਂ, ਔਰ ਕਹਿੰਦੇ ਕਿ ਦੋ ਸਾਲ ਤੋਂ ਉੱਪਰ ਦਾ ਜਿਹੜਾ ਸਮਾਂ ਹੋ ਗਿਆ ਲੰਘਿਆਂ ਨੂੰ, ਐਮਐਲਏ ਸਾਹਿਬ ਬੈਠੇ ਬਸ ਸਿਰ ਹਿਲਾਈ ਜਾਂਦੇ ਆ, ਘੁੱਗੂ ਬਣੇ ਬੈਠੇ ਆ ਔਰ ਕਿਸੇ ਗੱਲ ਦਾ ਕੋਈ ਜਵਾਬ ਜਿਹੜਾ ਉਹ ਨਹੀਂ ਦੇ ਰਹੇ, ਲੋਕਾਂ ਦਾ ਤਸੱਲੀ ਬਖਸ਼ ਤਰੀਕੇ ਨਾਲ ਜਵਾਬ ਨਹੀਂ ਦੇ ਰਹੇ। ਦੱਸ ਦਈਏ ਕਿ ਇਹ ਐਮਐਲਏ ਮੌੜ ਨੇ ਸੁਖਵੀਰ ਮਾਈਸਰਖਾਨਾ, ਜਿਹੜਾ ਮੌੜ ਹਲਕਾ ਉਹ ਵਿਧਾਨ ਸਭਾ ਹਲਕਾ ਬਠਿੰਡਾ ਦੇ ਵਿੱਚ, ਲੋਕ ਸਭਾ ਹਲਕਾ ਬਠਿੰਡਾ ਦੇ ਵਿੱਚ ਪੈਂਦਾ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਪਹਿਲਾਂ ਇੱਕ ਮੁਲਾਜ਼ਮ ਜਿਹੜਾ ਉਹ ਵੀਡੀਓ ਬਣਾਉਣ ਵਾਲੇ ਬੰਦੇ ਨੂੰ ਰੋਕਦਾ ਕਿ ਭਾਈ ਨਾਰਮਲ ਗੱਲਬਾਤ ਕਰ ਲਓ ਤੇ ਇਹ ਜਿਹੜੀ ਵੀਡੀਓ ਤੁਸੀਂ ਨਾ ਬਣਾਓ, ਪਰ ਉਹ ਵਿਅਕਤੀ ਜਿਹੜਾ ਉਹ ਵੀਡੀਓ ਬਣਾਉਣ ਤੇ ਆਇਆ ਕਿ ਕਿਸੇ ਵੀ ਗੱਲ ਦੀਆਂ ਲੋਕਾਂ ਦੀਆਂ ਗੱਲਾਂ ਦਾ ਜਵਾਬ ਇਸ ਐਮਐਲਏ ਦੇ ਕੋਲ ਹੈ ਨਹੀਂ। ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਇੱਕ ਵਾਰ ਫਿਰ ਜਿਹੜੀ ਇਹ ਵੀਡੀਓ ਪੂਰੀ ਲੋਕਾਂ ਨੂੰ ਸੁਣਾ ਦਿੱਤੀ ਜਾਵੇ।
ਤੂੰ ਲਾ, ਮੈਂ ਤਾਂ ਲਾ ਦੇ ਦੋ।
ਲੋਕਾਂ ਨੂੰ ਲਾਓ ਪਾਣੀ ਪਿਉਣ ਵਾਲੀ ਸਰਕਾਰ ਮੁਰਦਾਬਾਦ। ਤੁਸੀਂ ਘਰਾਂ 'ਚ ਪਾਣੀ ਆਉਂਦਾ ਦੇਖੋ, ਸੀਵਰੇਜ ਦਾ ਪਾਣੀ ਘਰਾਂ 'ਚ ਆਈ ਜਾਂਦਾ।